ਪੰਜਾਬ ਦਾ ਬਹੁਤ ਚਰਚਿਤ ਮਾਮਲਾ ਜਸਪ੍ਰੀਤ ਇਨਕਾਊਂਟਰ ਮਾਮਲਾ ਜੋ ਕਿ ਸ਼ੁਰੂ ਤੋਂ ਹੀ ਵਿਵਾਦਾਂ ਦੇ ਵਿੱਚ ਰਿਹਾ ਜਸਪ੍ਰੀਤ ਕੈਨੇਡਾ ਰਹਿੰਦਾ ਸੀ ਅਚਾਨਕ ਘਰਦਿਆਂ ਨੂੰ ਬਿਨਾਂ ਦੱਸੇ ਪੰਜਾਬ ਆਉਂਦਾ ਅਤੇ ਆਪਣੇ ਹੀ ਇੱਕ ਪਿੰਡ ਦੇ ਬੱਚੇ ਨੂੰ ਅਗਵਾ ਕਰ ਲੈਂਦਾ ਫਰौती ਮੰਗਦਾ ਅਤੇ ਉਸ ਤੋਂ ਬਾਅਦ ਜਸਪ੍ਰੀਤ ਦਾ ਇਨਕਾਊਂਟਰ ਹੋ ਜਾਂਦਾ ਹੈ ਜਿਹੜੇ ਬੱਚੇ ਨੂੰ ਚੱਕਿਆ ਜਾਂਦਾ ਅਤੇ ਜਿਹੜਾ ਮੁੰਡਾ ਚੱਕਦਾ ਇਹ ਦੋਏ ਪਰਿਵਾਰਾਂ ਦੇ ਪਹਿਲਾਂ ਵਧੀਆ ਰਿਲੇਸ਼ਨ ਹੁੰਦੇ ਨੇ ਪਰ ਪਤਾ ਨਹੀਂ ਕੀ ਹੁੰਦਾ ਪਿੱਛੇ ਦੀ ਸਟੋਰੀ ਕਿਸੇ ਨੂੰ ਕੁਝ ਨਹੀਂ ਪਤਾ ਸੀ ਕਿ ਆਖਰ ਕਿਉਂ ਇੱਕ ਜਾਣ ਪਹਿਚਾਨ ਦੇ ਪਰਿਵਾਰ ਦੇ ਬੱਚੇ ਨੂੰ ਹੀ ਜਸਪ੍ਰੀਤ ਨੇ ਕਿਉਂ ਚੁਣਿਆ ਅਗਰ ਪੈਸੇ ਹੀ ਮੰਗਣੇ ਸੀ ਕੋਈ ਹੋਰ ਬੱਚੇ ਨੂੰ ਵੀ ਚੱਕ ਸਕਦੇ ਸੀ ਪਰ ਜਿਹੜਾ ਨਾਲ ਜਾਣ ਪਹਿਚਾਨ ਸੀ ਉਹਨਾਂ ਦੇ ਬੱਚੇ ਨੂੰ ਚੁੱਕਣਾ ਉਹ ਵੀ ਕੈਨੇਡਾ ਤੋਂ ਆ ਕੇ ਕੈਨੇਡਾ ਦੇ ਵਿੱਚ ਤਕਰੀਬਨ ਤਕਰੀਬਨ ਸੈੱਟ ਸੀ ਵਿਆਹ ਵੀ ਹੋ ਚੁੱਕਿਆ ਸੀ ਕਹਿੰਦੇ ਨੇ ਘਰ ਵਾਲੇ ਵੀ ਉਹਨਾਂ ਦੇ ਕੈਨੇਡਾ ਸੀ ਫਿਰ ਐਸੀ ਕੀ ਲੋੜ ਪੈ ਗਈ ਕਿ ਇੱਥੇ ਆ ਕੇ ਉਹ 25-30 ਲੱਖ ਰੁਪਏ ਤੇ ਆ ਜਾਂਦਾ ਅਤੇ ਫਿਰੋਤੀ ਦੀ ਰਕਮ ਇੰਨੀ ਕੁ ਹੁੰਦੀ ਹੈ ਕਿ 25-30 ਲੱਖ ਰੁਪਏ ਦੇ ਵਿੱਚ ਸਮਝੌਤਾ ਵੀ ਹੋਣ ਲੱਗਦਾ ਕਿਹੜਾ ਬੰਦਾ ਬਾਹਰ ਰਹਿੰਦਾ ਮੇਰੇ ਖਿਆਲ ਚ ਮੈਨੂੰ ਤਾਂ ਨਹੀਂ ਲੱਗਦਾ ਕਿ 30 ਲੱਖ ਰੁਪਏ ਉਹਦੇ ਵਾਸਤੇ ਐਨੇ ਮਾਇਨੇ ਰੱਖਦਾ ਕਿ ਉਹ ਆਪਣੀ ਜ਼ਿੰਦਗੀ ਦਾਤ ਤੇ ਲਾ ਦੇ ਸ਼ੁਰੂ ਤੋਂ ਲੋਕਾਂ ਦਾ ਕਹਿਣਾ ਸੀ ਕਿ ਦਾਲ ਦੇ ਵਿੱਚ ਕਿਤੇ ਨਾ ਕਿਤੇ ਕੁਝ ਕਾਲਾ ਜ਼ਰੂਰ ਹੈ ਪਰ ਪਰਿਵਾਰ ਬੋਲ ਨਹੀਂ ਰਿਹਾ ਸੀ ਜਸਪ੍ਰੀਤ ਦਾ ਪਰਿਵਾਰ ਪਰ ਹੁਣ ਜਸਪ੍ਰੀਤ ਦਾ ਪਰਿਵਾਰ ਬੋਲਣ ਲੱਗਿਆ ਉਹਨਾਂ ਨੇ ਸ਼ਰਿਆਮ ਕਹਿਣਾ ਸ਼ੁਰੂ ਕਰ ਦਿੱਤਾ ਬਾकायदा ਇੰਟਰਵਿਊ ਦਿੱਤੇ ਨੇ ਕਿ ਸਾਡਾ ਮੁੰਡਾ ਜਸਪ੍ਰੀਤ ਜਿਸ ਦਾ ਇਨਕਾਊਂਟਰ ਹੋਇਆ ਨਹੀਂ ਕਰਵਾਇਆ ਗਿਆ ਸਿੱਧਾ-ਸਿੱਧਾ ਉਸ ਬੱਚੇ ਦੇ ਪਰਿਵਾਰ ਦੇ ਉੱਪਰ ਇਲਜ਼ਾਮ ਲਗਾ ਰਹੇ ਨੇ ਜਿਹੜਾ ਬੱਚਾ ਅਗਵਾ ਕਰਿਆ ਸੀ ਜਸਪ੍ਰੀਤ ਨੇ ਪਰ ਪਿੱਛੇ ਦੇ ਤੱਤ ਕੀ ਨੇ ਪਿੱਛੇ ਦੀਆਂ ਗੱਲਾਂ ਕੀ ਨੇ ਕੀ ਸੱਚਮੁੱਚ ਇਹ ਹੋ ਸਕਦਾ ਕੀ ਸ਼ੱਕ ਦੀ ਜਿਹੜੀ ਸੂਈ ਹੈ ਕਿਤੇ ਨਾ ਕਿਤੇ ਘੁੰਮਦੀ ਹੈ ਕਿ ਇਹ ਸਾਰਾ ਕੁਝ ਜਾਣਬੁੱਝ ਕੇ ਹੋਇਆ। ਥੋੜੀ ਜੀ ਗੱਲਬਾਤ ਪਰ ਡਿਟੇਲ ਦੇ ਵਿੱਚ ਅਗਰੇ ਇਹ ਕਰੀਏ ਹੋਣ ਨੂੰ ਕੁਝ ਵੀ ਹੋ ਸਕਦਾ ਹੈ। ਜਸਪ੍ਰੀਤ ਹੈ ਜਿਹੜਾ ਬਾਹਰ ਸੈੱਟ ਸੀ ਘਰਦਿਆਂ ਨੂੰ ਬਿਨਾਂ ਦੱਸੇ ਕਿਉਂ ਆਇਆ? ਘਰਦਿਆਂ ਨੂੰ ਬਿਲਕੁਲ ਵੀ ਨਹੀਂ ਦੱਸਿਆ ਅਤੇ ਆ ਕੇ ਐਡਾ ਵੱਡਾ ਕੰਦਮ ਚੱਕ ਲਿਆ। ਹੁਣ ਲੋਕਾਂ ਦਾ ਇਹ ਵੀ ਕਹਿਣਾ ਕਿ ਇੱਕ ਬੱਚੇ ਨੂੰ ਬਚਾਉਣ ਵਾਸਤੇ ਇੱਕ ਨੌਜਵਾਨ ਜਿਹੜਾ ਮੁੰਡਾ ਪੁੱਤ ਨੇ ਮਾਰਿਆ ਕਿਉਂ? ਉਸ ਨੂੰ ਜਿੰਦਾ ਵੀ ਗ੍ਰਿਫਤਾਰ ਕਰਿਆ ਜਾ ਸਕਦਾ ਸੀ। ਜਿਹੜੇ ਰਾਜ਼ ਸੀ ਉਹ ਸਾਹਮਣੇ ਆਉਂਦੇ ਕਿ ਜਸਪ੍ਰੀਤ ਨੇ ਐਡਾ ਵੱਡਾ ਕਦਮ ਕਿਉਂ ਚੱਕਿਆ ਕੀ ਇਸ ਦੇ ਪਿੱਛੇ ਪੈਸਿਆਂ ਦੀ ਕੋਈ ਵਜ੍ਹਾ ਸੀ ਜਾਂ ਫਿਰ ਉਸ ਪਰਿਵਾਰ ਦੇ ਨਾਲ ਕੋਈ ਗੁੱਸਾ ਗਿਲਾ ਸੀ ਜਸਪ੍ਰੀਤ ਨੂੰ ਤਾਂ ਕਰਕੇ ਉਸ ਨੇ ਐਡਾ ਵੱਡਾ ਕਦਮ ਚੱਕਿਆ ਹੁਣ ਜਿਹੜਾ ਦਾਦਾ ਹੈ ਉਸ ਬੱਚੇ ਦਾ ਜਿਹੜਾ ਇਹਨਾਂ ਨੇ ਚੱਕਿਆ ਸੀ ਜਸਪ੍ਰੀਤ ਹੋਰਾਂ ਨੇ ਉਹ ਵੀ ਮੀਡੀਆ ਦੇ ਸਾਹਮਣੇ ਆਉਂਦਾ ਹੈ ਅਤੇ ਉਸ ਦੇ ਜਿਹੜੇ ਬਿਆਨ ਨੇ ਜਸਪ੍ਰੀਤ ਦੇ ਪਰਿਵਾਰ ਦਾ ਕਹਿਣਾ ਕਿ ਆਪਸ ਦੇ ਵਿੱਚ ਉਹ ਮੇਲ ਨਹੀਂ ਖਾਂਦੇ ਉਹ ਇੰਟਰਵਿਊ ਦੇ ਵਿੱਚ ਕੁਝ ਹੋਰ ਕਹਿੰਦੇ ਨੇ ਪਰ ਜਦੋਂ ਕਹਿੰਦੇ ਸਾਡੇ ਨਾਲ ਗੱਲਬਾਤ ਹੁੰਦੀ ਹੈ ਸਾਡੇ ਕੋਲ ਕਾਲ ਰਿਕਾਰਡਿੰਗਾਂ ਨੇ ਉਸ ਦੇ ਵਿੱਚ ਉਹ ਕੁਝ ਹੋਰ ਕਹਿੰਦੇ ਨੇ ਥੋੜੀ ਜਿਹੀ ਰਿਕਾਰਡਿੰਗ ਹੈ ਜਿਹੜੀ ਕੱਲ ਜਸਪ੍ਰੀਤ ਦੇ ਫਾਦਰ ਸਾਹਿਬ ਨੇ ਸਾਂਝਾ ਕਰੀ ਹੈ ਜਿਨ੍ਹਾਂ ਨੂੰ ਬਿੱਟੂ ਦੋਦੀ ਕਿਹਾ ਜਾਂਦਾ ਤੁਸੀਂ ਥੋੜੀ ਜੀ ਉਹ ਰਿਕਾਰਡਿੰਗ ਵੀ ਸੁਣ ਲਓ ਕਿ ਆਖਰ ਸ਼ੱਕ ਦੀ ਸੂਈ ਹੈ ਜਿਹੜੀ ਕਿੱਥੋਂ ਘੁੰਮੀ ਹੈ ਕੀ ਕਿਹਾ ਇਹਨਾਂ ਨੇ ਮੈਂ ਜਸਪ੍ਰੀਤ ਦਾ ਡੈਡੀ ਲਖਵਿੰਦਰ ਸਿੰਘ ਬੋਦ ਰਹੇ ਹਾਂ ਗਰਜੰਟ ਸਿੰਘ ਨਾਲ ਗੁਰਦੁਆਰੇ 'ਚ ਇਕੱਠ ਕੀਤਾ ਸੀ ਕਹਿੰਦਾ ਵੀ ਮੈਨੂੰ ਤਾਂ ਕਾਊਂਟਰ ਹੋਏ ਤੋਂ ਬਾਅਦ ਹੀ 6 ਵਜੇ ਪਤਾ ਲੱਗਿਆ ਜਸਪ੍ਰੀਤ ਆ ਵੀ 6 ਵਜੇ ਪਤਾ ਲੱਗਿਆ ਪਰ ਕਰਜੰਤ ਸਿੰਘ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਮੈਨੂੰ ਤਾਂ 12 ਵਜੇ ਹੀ ਕੁੜਸ ਵਾਲਿਆਂ ਦਾ ਫੋਨ ਆ ਗਿਆ ਸੀ ਮੈਨੂੰ ਸੁਣਨ ਦਾ ਔਸਾਰ ਹੀ ਪਬਲਿਕ ਮੈਨੂੰ 12 ਵਜੇ ਫੋਨ ਆਇਆ 12 1:00 ਲਗਭਗ ਹੂੰ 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 ਮੈਨੂੰ ਲਗਭਗੋਂ ਕੁੜਸ ਦਾ ਫੋਨ ਆਇਆ ਸੀ ਛੋਟੇ ਪਿੰਡ ਬਿੱਕੂ ਬਿੱਟੂ ਆਦੋ ਜੀ ਹੂੰ ਵੀ ਉਹਦਾ ਮੁੰਡਾ ਤੇ ਨੂੰ ਬਾਹਰੋਂ ਆਇਆ ਨੇ ਦੋ ਹੋ ਗਏ ਹੂੰ ਹੂੰ ਉਹਨਾਂ ਨੇ ਫੋਰਚੂਨਰ ਗੱਡੀ ਲਈ ਜਾਂ ਵੀ ਕਿਰਾਏ ਹੂੰ ਹੂੰ ਉਹ ਦੇਖੋ ਤੁਸੀਂ ਮੈਨੂੰ ਪਹਿਲੇ ਤਾਂ ਇਸ ਤਰ੍ਹਾਂ ਦੀ ਇਹ ਰਿਕਾਰਡਿੰਗ ਹੈ ਜਿਹੜੀ ਕਿ ਜਸਪ੍ਰੀਤ ਦੇ ਪਰਿਵਾਰ ਨੇ ਵਾਇਰਲ ਕਰੀ ਹੈ ਹੁਣ ਇਹ ਵਿਵਾਦਾਂ ਦੇ ਵਿੱਚ ਜਾਦੇ ਉਦੋਂ ਮਾਮਲਾ ਆ ਜਾਂਦਾ ਜਦੋਂ ਇਨਕਾਊਂਟਰ ਹੁੰਦਾ ਜਿਸ ਦਿਨ ਉਸੇ ਰਾਤ ਨੂੰ ਪਟਿਆਲੇ ਉਹਨਾਂ ਹੀ ਪੁਲਿਸ ਵਾਲਿਆਂ ਦਾ ਜਿਨ੍ਹਾਂ ਨੇ ਇਨਕਾਊਂਟਰ ਕਰਿਆ ਸੀ ਪਟਿਆਲੇ ਕਰਨਲ ਮਾਮਲਾ ਜਿਹੜਾ ਉਹ ਹੋ ਜਾਂਦਾ ਤੇ ਕਰਨਲ ਵਾਰਡ ਦੀ ਜਿਹੜੀ ਘਰ ਵਾਲੀ ਨੇ ਉਹ ਉਹਨਾਂ ਨੇ ਵੀ ਕਿਹਾ ਸੀ ਕਿ ਇਹ ਪੁਲਿਸ ਵਾਲਿਆਂ ਨੇ ਗਲਤ ਕਰਿਆ ਹੁਣ ਗਲਤ ਕੀ ਹੈ ਸਹੀ ਕੀ ਹੈ ਇਹ ਫੈਸਲਾ ਕੋਰਟ ਕਰੂਗਾ ਕਿਉਂਕਿ ਜਸਪਰੀ ਦਾ ਪਰਿਵਾਰ ਕੋਰਟ ਦੇ ਵਿੱਚ ਜਾ ਚੁੱਕਿਆ ਪਰ ਦੂਸਰੇ ਪਾਸੇ ਹੁਣ ਜਸਪਰੀ ਦਾ ਪਰਿਵਾਰ ਤੇ ਉਹ ਬੱਚਾ ਭਵਕੀਰਤ ਇਹ ਦੋਨੋਂ ਪਰਿਵਾਰ ਆਮ ਇਸ ਆਮੋ ਸਾਹਮਣੇ ਨੇ ਹੁਣ ਉਸ ਬੱਚੇ ਦੇ ਪਰਿਵਾਰ ਨੇ ਵੀ ਇਕੱਠ ਕਰਾਇਆ ਸੀ ਗੁਰੂ ਘਰ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਸਾਡੇ ਉੱਪਰ ਗਲਤ ਇਲਜ਼ਾਮ ਲਗਾ ਰਿਹਾ ਜਸਪ੍ਰੀਤ ਦਾ ਪਰਿਵਾਰ ਦੂਸਰੇ ਪਾਸੇ ਜਸਪ੍ਰੀਤ ਦੇ ਪਰਿਵਾਰ ਨੇ ਰਿਕਾਰਡਿੰਗ ਸਾਹਮਣੇ ਰੱਖ ਦਿੱਤੀ ਕਿ ਭਾਈ ਇਹਨਾਂ ਦੇ ਜਿਹੜੇ ਬਿਆਨ ਨੇ ਅਲੱਗ-ਅਲੱਗ ਨੇ ਇਹ ਸਾਰਾ ਕੁਝ ਇਹਨਾਂ ਨੇ ਹੀ ਕਰਵਾਇਆ ਹੁਣ ਜਿਹੜੇ ਕਮੈਂਟ ਪੜ੍ਹਦੇ ਆ ਕਮੈਂਟਾਂ ਦੇ ਵਿੱਚ ਜਸਪ੍ਰੀਤ ਦਾ ਜਿਹੜਾ ਪਰਿਵਾਰ ਹੈ ਉਸ ਦੇ ਹੱਕ ਦੇ ਵਿੱਚ ਜ਼ਿਆਦਾਤਰ ਕਮੈਂਟ ਨੇ ਜ਼ਿਆਦਾਤਰ ਆਵਾਜ਼ਾਂ ਜਸਪ੍ਰੀਤ ਦੇ ਹੱਕ ਦੇ ਵਿੱਚ ਉੱਠੀਆਂ ਨੇ ਪਰ ਮਾਮਲਾ ਤਾਂ ਹੁਣ ਕੋਰਟ ਦੇ ਵਿੱਚ ਜਾ ਕੇ ਹੀ ਸੁਲਝੂਗਾ ਕਿ ਆਖਰ ਕੋਰਟ ਕੀ ਫੈਸਲਾ ਲੈਂਦਾ ਕਿਹਾ ਤੇ ਇਹ ਵੀ ਜਾ ਰਿਹਾ ਕਿ ਜਿਹੜਾ ਦਾਦਾ ਇਸ ਬੱਚੇ ਦਾ ਜਿੱਥੇ ਇਨਕਾਊਂਟਰ ਹੁੰਦਾ ਉਸ ਥਾਂ ਦੇ ਉੱਪਰ ਇਹ ਦੁਪਹਿਰੇ ਹੀ ਜਾ ਕੇ ਆਉਂਦਾ ਤੇ ਹੁਣ ਆਖਰ ਜਿਹੜੀਆਂ ਲੋਕੇਸ਼ਨਾਂ ਨੇ ਕਹਿੰਦੇ ਵੀ ਕੋਰਟ ਦੇ ਵਿੱਚੋਂ ਲੋਕੇਸ਼ਨਾਂ ਨਿਕੜਨੀਆਂ ਲੋਕੇਸ਼ਨਾਂ ਕੜਵਾਈਆਂ ਜਾਣਗੀਆਂ ਫਿਰ ਦੇਖਣਗੇ ਕੀ ਇਸ ਦੇ ਵਿੱਚ ਕੁਝ ਹੈ ਜਾਂ ਫਿਰ ਇੱਕ ਅਚਾਨਕ ਹੋਈ ਇਹ ਘਟਨਾ ਕਹਿ ਸਕਦੇ ਆ ਤੁਹਾਨੂੰ ਕੀ ਲੱਗਦਾ ਤੁਸੀਂ ਵੀ ਜ਼ਰੂਰ ਦੱਸਿਓ ਪਰ ਕੁਝ ਵੀ ਹੈ ਇੱਕ ਮਾਂ ਦਾ ਇੱਕ ਪੁੱਤ ਜਦੋਂ ਇਸ ਜਹਾਨ ਤੋਂ ਤੁਰ ਜਾਏ ਉਹ ਉਸ ਉਸ ਦਾ ਦੁੱਖ ਉਹੀ ਦੱਸ ਸਕਦੀ ਹੈ ਕਿ ਕਿੰਨਾ ਕੋ ਉਸ ਨੂੰ ਦੁੱਖ ਹੈ ਚਾਹੇ ਉਹ ਸਹੀ ਸੀ ਜਾਂ ਗਲਤ ਸੀ ਪਰ ਇਸ ਮਾਂ ਦਾ ਇਹ ਵੀ ਕਹਿਣਾ ਹੈ ਕਿ ਮੈਨੂੰ ਇੱਥੋਂ ਤੱਕ ਪਤਾ ਨਹੀਂ ਲੱਗ ਸਕਿਆ ਕਿ ਮੇਰੇ ਪੁੱਤ ਨੇ ਐਸਾ ਕਦਮ ਕਿਉਂ ਚੱਕਿਆ ਕਿਉਂਕਿ ਉਸ ਨੂੰ ਕੈਨੇਡਾ ਭੇਜ ਚੁੱਕੇ ਸੀ ਕੁੜੀ ਦਾ ਵਿਆਹ ਕਰ ਚੁੱਕੇ ਸੀ ਫਿਰ ਐਸੇ ਇਸ ਨੂੰ ਕੀ ਜ਼ਰੂਰਤ ਪੈਗੀ ਜਾ ਤੱਕ ਕਿਸਨੇ ਕੋਈ ਦਵਾ ਨਾਲ ਤਾਂ ਨਹੀਂ ਇਹ ਕੰਮ ਕਰਾ ਲਿਆ ਜਾਂ ਫਿਰ ਸਾਡੇ ਮੁੰਡੇ ਨੂੰ ਕੋਈ ਨਿਸ਼ਾਨਾ ਤਾਂ ਨਹੀਂ ਬਣਾਇਆ ਗਿਆ